ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ? ਵਧੀਆ ਸਾਰੇ ਜਣੇ? ਅੱਜ ਅਸੀਂ ਆਏ ਸੀਗੇ ਮੋਹਾਲੀ ਕਿਸੇ ਕੰਮ ਵਾਸਤੇ ਤੇ ਮੋਹਾਲੀ ਦਾ ਆਪਣਾ ਹੋ ਗਿਆ ਕੰਮ ਪੂਰਾ, ਤੇ ਮੈਂ ਸੋਚਿਆ ਕਿ ਅੱਜ ਇੱਕ ਵੀਡੀਓ ਬਣਾਈ ਜਾਵੇ ਚੰਡੀਗੜ੍ਹ ਦੇ ਉੱਤੇ, ਕਿ ਬਹੁਤ ਸਾਰੇ ਮੇਰੇ ਦੋਸਤਾਂ ਦੇ ਵਿੱਚ, ਦਰਸ਼ਕਾਂ ਦੇ ਵਿੱਚ ਜਾਂ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਚੰਡੀਗੜ੍ਹ ਆਉਣ ਤੋਂ ਡਰ ਲੱਗਦਾ ਕਿ ਸਾਡਾ ਚਲਾਨ ਨਾ ਹੋ ਜਾਵੇ। ਠੀਕ ਹੈ ਜੀ, ਕਿਉਂਕਿ ਚੰਡੀਗੜ੍ਹ ਦੇ ਵਿੱਚ ਜਿਹੜੀ ਹੈ ਸਖਤਾਈ ਬਹੁਤ ਹੈ, ਆਨਲਾਈਨ ਜਿਹੜੇ ਚਲਾਨ ਆ ਉਹ ਵੀ ਹੋ ਜਾਂਦੇ ਨੇ। ਅੱਜ ਅਸੀਂ ਤੁਹਾਨੂੰ ਦੱਸਾਂਗੇ, ਕੁਝ ਗੱਲਾਂ ਦੱਸਾਂਗੇ ਜਿਨ੍ਹਾਂ ਦਾ ਤੁਸੀਂ ਧਿਆਨ ਰੱਖ ਕੇ ਇਹਨਾਂ ਚਲਾਨਾਂ ਤੋਂ ਬਚ ਸਕਦੇ ਆ। ਹੋ ਸਕਦਾ ਕਿ ਜੇਕਰ ਤੁਸੀਂ ਇਹਨਾਂ ਨੂੰ ਫੋਲੋ ਕਰੋਗੇ ਤਾਂ ਤੁਹਾਡਾ ਜ਼ਿੰਦਗੀ 'ਚ ਕਦੇ ਵੀ ਚੰਡੀਗੜ੍ਹ ਦੇ ਵਿੱਚ ਨਾ ਤਾਂ ਆਨਲਾਈਨ ਚਲਾਨ ਹੋਊਗਾ ਤੇ ਨਾ ਹੀ ਤੁਹਾਨੂੰ ਕਦੇ ਪੁਲਿਸ ਵਾਲਾ ਰੋਕੂਗਾ, ਹੱਥ ਮਾਰੂਗਾ। ਠੀਕ ਹੈ ਜੀ, ਤੇ ਦੱਸਦੇ ਆ ਤੁਹਾਨੂੰ, ਆਜੋ ਚੱਲਦੇ ਆ ਫਿਰ। ਲਾਈਟ ਦਾ ਦਿਖਦੀ ਹੈ? ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਆ ਕਿ ਸਾਹਮਣੇ ਰੈੱਡ ਲਾਈਟ ਆਪਣੀ ਹੁਣ ਗ੍ਰੀਨ ਸਿਗਨਲ ਹੋਇਆ ਵਾ। ਦੋਸਤੋ, ਇਹਦੇ ਵਿੱਚ ਕੀ ਹੁੰਦਾ, ਜਿਹੜੀ ਜੈਬਰਾ ਕ੍ਰੋਸਿੰਗ ਹੈ, ਤੁਸੀਂ ਜੈਬਰਾ ਕ੍ਰੋਸਿੰਗ ਨੂੰ ਕ੍ਰਾਸ ਕਰਨਾ ਗ੍ਰੀਨ ਦੇ ਵਿੱਚ ਵਿੱਚ, ਤੇ ਜਦੋਂ ਯੈਲੋ ਹੋ ਜਾਂਦੀ ਉਦੋਂ ਵੀ ਤੁਸੀਂ ਕ੍ਰਾਸ ਕਰ ਸਕਦੇ ਆ, ਪਰ ਜਿਹੜੇ ਤੁਹਾਡੇ ਗੱਡੀ ਦੇ ਪਿਛਲੇ ਟਾਇਰ ਨੇ ਉਹ ਜੈਬਰਾ ਕ੍ਰੋਸਿੰਗ ਤੋਂ ਅੱਗੇ ਹੋਣੇ ਚਾਹੀਦੇ ਆ ਯੈਲੋ ਲਾਈਟ ਦੇ ਵਿੱਚ ਵਿੱਚ, ਫਿਰ ਤੁਹਾਡਾ ਕਦੇ ਵੀ ਚਲਾਨ ਨਹੀਂ ਆਊਗਾ ਆਨਲਾਈਨ ਰੈੱਡ ਲਾਈਟ ਦਾ। ਦੇਖੋ, ਯੈਲੋ ਹੋ ਗਈ, ਇਹਦੇ ਵਿੱਚ ਵੀ ਤੁਸੀਂ ਕ੍ਰਾਸ ਕਰ ਸਕਦੇ ਆ, ਪਰ ਰੈੱਡ ਹੋ ਗਈ ਤਾਂ ਰੈੱਡ ਦੇ ਵਿੱਚ ਜੇ ਤੁਸੀਂ ਜੈਬਰਾ ਕ੍ਰੋਸਿੰਗ ਕ੍ਰਾਸ ਕਰ ਗਏ ਤਾਂ ਕੋਈ ਚੱਕਰ ਨਹੀਂ ਹੈਗਾ। ਠੀਕ ਹੈ ਜੀ, ਫਿਰ ਵੀ ਤੁਹਾਡਾ ਕੋਈ ਚਲਾਨ ਨਹੀਂ ਆਊਗਾ। ਪਰ ਜੇਕਰ ਤੁਹਾਨੂੰ ਰੁਕਣਾ ਪੈ ਗਿਆ ਵਿੱਚ ਵਿਚਾਲੇ, ਤਾਂ ਤੁਸੀਂ ਜਿਹੜੀ ਗੱਡੀ ਆ ਆਪਣੀ ਹਮੇਸ਼ਾ ਜਿਹੜੀ ਇਹ ਲਾਈਨ ਹੈ ਚਿੱਟੇ ਰੰਗ ਦੀ ਲਾਈਨ ਦਿਖਾ, ਜ਼ੂਮ ਆਊਟ ਕਰ ਲਿਆ, ਇਹਦੇ ਪਿੱਛੇ ਹੀ ਰਹਿਣਾ। ਜਿਹੜਾ ਵਿੱਚ ਲਾਲ ਕਲਰ ਦੀ ਤੁਹਾਨੂੰ ਲਾਈਨ ਦਿਖ ਰਹੀ ਹੈ, ਇਹ ਹੈਗੀ ਹੈ ਸਾਈਕਲ ਦੀ ਟਰੈਕ ਹੈ ਤੇ ਜੈਬਰਾ ਕ੍ਰੋਸਿੰਗ ਹੈ, ਤੁਰਨੇ ਵਾਲਿਆਂ ਤੇ ਸਾਈਕਲ ਵਾਲਿਆਂ ਵਾਸਤੇ ਹੈ। ਤੁਸੀਂ ਇਹਦੇ ਜਿਵੇਂ ਇਹ ਬੰਦਾ ਹੁਣ ਸਕੂਟੀ ਲੈ ਕੇ ਖੜਾ, ਇਹਦਾ ਚਲਾਨ ਹੋਊਗਾ ਕਿਉਂਕਿ ਇਹ ਉੱਪਰ ਖੜਾ, ਜਾਂ ਤਾਂ ਇਹ ਅੱਗੇ ਖੜ ਸਕਦਾ ਜਾਂ ਇਹ ਪਿੱਛੇ ਖੜ ਸਕਦਾ, ਇਹਦੇ ਉੱਪਰ ਨਹੀਂ ਖੜਨਾ ਤੁਸੀਂ ਨੇ। ਕਈ ਵਾਰ ਕੀ ਹੁੰਦਾ, ਆਪਾਂ ਤੋਂ ਬ੍ਰੇਕਾਂ ਨਹੀਂ ਲੱਗਦੀਆਂ ਜਾਂ ਜੱਜਮੈਂਟ ਨਹੀਂ ਹੁੰਦੀ ਤੇ ਉੱਧਰੋਂ ਰੈੱਡ ਲਾਈਟ ਹੋ ਗਈ, ਤਾਂ ਤੁਸੀਂ ਜੇਕਰ ਪਿੱਛੇ ਬੈਕ ਕਰ ਨਹੀਂ ਸਕਦੇ ਗੱਡੀ, ਪਿੱਛੇ ਕੋਈ ਹੋਰ ਗੱਡੀ ਖੜੀ ਹੈ, ਤਾਂ ਤੁਸੀਂ ਇਸ ਲਾਈਨ ਤੋਂ ਜੈਬਰਾ ਕ੍ਰੋਸਿੰਗ ਤੇ ਆਪਣੀ ਜਿਹੜੀ ਸਾਈਕਲ ਟਰੈਕ ਹੈ ਇਹ ਤੋਂ ਅੱਗੇ ਗੱਡੀ ਖੜਾ ਸਕਦੇ ਹੋ। ਠੀਕ ਹੈ ਜੀ, ਤਾਂ ਵੀ ਤੁਹਾਡਾ ਕੋਈ ਚਲਾਨ ਨਹੀਂ ਹੋਊਗਾ। ਜੇ ਉੱਪਰ ਖੜੋਗੇ ਫਿਰ ਤੁਹਾਡਾ ਚਲਾਨ ਆਊਗਾ। ਇਹ ਸੀਗਾ ਆਪਣਾ ਪੁਆਇੰਟ ਨੰਬਰ 1। ਦੋਸਤੋ ਦੇਖੋ, ਇਹ ਰਾਊਂਡ ਅਬਾਊਟ ਆ, ਦਿਖਾ ਰਾਊਂਡ ਅਬਾਊਟ ਸਾਰਾ। ਇਹਦੇ ਚਾਰੇ ਜਿਹੜੀਆਂ ਸੜਕਾਂ ਨੇ ਚਾਰੇ ਪਾਸੇ ਰੈੱਡ ਲਾਈਟਾਂ ਨੇ, ਜੋ ਇੱਕ ਪਾਸੋਂ ਗ੍ਰੀਨ ਹੋ ਗਈ ਜਾਂ ਤੁਸੀਂ ਹੁਣ ਅਸੀਂ ਸੱਜੇ ਹੱਥ ਮੁੜਨਾ ਸੀਗਾ ਤਾਂ ਸਾਹਮਣੇ ਰੈੱਡ ਲਾਈਟ ਆ ਗੱਭੇ, ਇੱਥੇ ਵੀ ਤੁਸੀਂ ਰੁਕਣਾ, ਠੀਕ ਹੈ ਜੀ। ਕਈ ਵਾਰ ਆਪਾਂ ਸੋਚਦੇ ਹਾਂ ਵੀ ਉੱਧਰੋਂ ਗ੍ਰੀਨ ਹੋ ਗਈ ਆਪਾਂ ਸਿੱਧਾ ਲੰਘ ਜੂਗੇ, ਨਹੀਂ, ਜਿੱਥੇ ਵੀ ਰੈੱਡ ਲਾਈਟ ਦਿਖਦੀ ਉੱਥੇ ਰੁਕਣਾ ਆਪਾਂ ਨੇ ਚੰਡੀਗੜ੍ਹ ਦੇ ਵਿੱਚ। ਤੇ ਹੁਣ ਗ੍ਰੀਨ ਹੋਈ ਹੈ ਤੇ ਆਪਾਂ ਚੱਲੇ, ਠੀਕ ਹੈ ਜੀ।
ਹੁਣ ਅੱਗੇ ਤੁਹਾਨੂੰ ਦਿਖਾਉਣਾ ਮੈਂ। ਅੱਗੇ ਇੱਕ ਤਾਂ ਇਹ ਸਲਿੱਪ ਰੋਡ ਆ, ਜੇ ਤੁਸੀਂ ਸੈਕਟਰ ਦੇ ਅੰਦਰ ਜਾਣਾ ਪਿੱਛੇ ਮੁੜ ਸਕਦੇ ਸੀਗੇ ਤੁਸੀਂ, ਠੀਕ ਹੈ। ਇੱਕ ਅੱਗੇ ਹੈ, ਇਹ ਬਾਹਰ ਨਿਕਲਣ ਵਾਸਤੇ ਹੈ, ਠੀਕ ਹੈ ਜੀ। ਪਿੱਛੋਂ ਸਲਿੱਪ ਰੋਡ ਲੈ ਕੇ ਤੁਸੀਂ ਮੁੜਨਾ ਤਾਂ ਤੁਸੀਂ ਸਿੱਧਾ ਰਾਊਂਡ ਅਬਾਊਟ ਤੋਂ ਨਹੀਂ ਮੁੜਨਾ। ਉਹ ਤਾਂ ਉਹਦੇ ਬਾਰੇ ਮੈਂ ਤੁਹਾਨੂੰ ਗੱਲ ਕਰਨ ਲੱਗਿਆ ਉਸੇ ਟੌਪਿਕ 'ਤੇ। ਹੁਣ ਚੰਡੀਗੜ੍ਹ ਦੇ ਵਿੱਚ ਜਿਹੜਾ ਨਵਾਂ ਸਭ ਤੋਂ ਵੱਧ ਚਲਾਨ ਹੋ ਰਿਹਾ, ਇਸੇ ਗੱਲ ਦਾ ਹੋ ਰਿਹਾ ਜਿਹੜਾ ਹੁਣ ਤੁਹਾਨੂੰ ਦਿਖਾਉਣ ਲੱਗਿਆ ਮੈਂ। ਤੁਸੀਂ ਜੇ ਮੁੜਨਾ ਹੁਣ ਖੱਬੇ ਹੱਥ ਮੁੜਨਾ ਮੰਨ ਲਓ ਆਪਾਂ ਨੇ, ਤਾਂ ਆਪਾਂ ਨੇ ਸਲਿੱਪ ਰੋਡ ਤੋਂ ਹੀ ਮੁੜਨਾ, ਅੱਗੇ ਤੋਂ ਨਹੀਂ ਮੁੜਨਾ ਆਪਾਂ ਨੇ। ਅੱਗੇ ਤੋਂ ਯੂ ਟਰਨ ਨਹੀਂ, ਆਪਾਂ ਮੁੜ ਨਹੀਂ ਸਕਦੇ ਖੱਬੇ ਹੱਥ, ਉਹਦਾ ਚਲਾਨ ਆ। ਆਹ ਦੇਖੋ, ਇਹ ਰੈੱਡ ਲਾਈਟ ਜਦੋਂ ਬਲਿੰਕ ਕਰ ਰਹੀ ਹੈ ਮੰਨ ਲਓ, ਤਾਂ ਸਮਝ ਲਓ ਵੀ ਤੁਸੀਂ ਜਾ ਸਕਦੇ ਆ ਦੇਖ ਕੇ ਆਲੇ ਦੁਆਲੇ, ਠੀਕ ਹੈ। ਇਹ ਸਾਈਕਲ ਟਰੈਕ ਹੈ, ਸਾਈਕਲ ਟਰੈਕ ਦੇ ਉੱਤੇ ਵੀ ਹੁੰਦਾ, ਜੇ ਤੁਸੀਂ ਲੈਫਟ 'ਤੇ ਜਾਣਾ ਤਾਂ ਲੈਫਟ 'ਤੇ ਮੁੜਨਾ, ਤੁਸੀਂ ਉੱਪਰੋਂ ਨਹੀਂ ਘੁੰਮ ਕੇ ਆਉਣਾ। ਜੇ ਉੱਪਰੋਂ ਘੁੰਮ ਕੇ ਆਉਂਗੇ ਤਾਂ ਤੁਹਾਡਾ ਤਾਂ ਵੀ ਚਲਾਨ ਹੋਊਗਾ, ਠੀਕ ਹੈ ਜੀ। ਇਹ ਵੀ ਗੱਲ ਧਿਆਨ ਰੱਖਣੀ ਹੈ। ਕਰਦੇ ਬੰਦ। ਹਾਂਜੀ ਦੋਸਤੋ, ਆਹ ਦੇਖੋ, ਹੁਣ ਅਸੀਂ ਸਲਿੱਪ ਰੋਡ ਲੈਣੀ ਸੀਗੀ, ਉਹ ਗ੍ਰੀਨ ਲਾਈਟ ਬਲ ਰਹੀ ਹੈ, ਸਾਈਕਲ ਦਾ ਨਿਸ਼ਾਨ ਹੈ, ਤਾਂ ਮਤਲਬ ਸਾਈਕਲ ਲੰਘਣ ਦਾ ਟਾਈਮ ਸੀਗਾ। ਹੁਣ ਗ੍ਰੀਨ ਹੋ ਗਈ, ਆਪਣੀ ਜਾਣ ਦੀ ਨਿਸ਼ਾਨ ਹੋ ਗਈ, ਆਪਾਂ ਨੇ ਉਦੋਂ ਹੀ ਜਾਣਾ। ਜੇਕਰ ਇਹ ਰੈੱਡ ਹੈ ਤਾਂ ਸਾਈਡ ਪਰ ਸਲਿੱਪ ਰੋਡ 'ਤੇ ਤਾਂ ਆਪਾਂ ਨੂੰ ਰੁਕਣਾ। ਆਹ ਦੇਖੋ ਸਾਈਕਲ ਟਰੈਕ ਹੈ, ਇਹ ਦੇਖੋ ਰੈੱਡ ਹੋਈ ਵੀ ਹੈ, ਠੀਕ ਹੈ ਜੀ। ਜਦੋਂ ਸਾਈਕਲ ਦਾ ਨਿਸ਼ਾਨ ਰੈੱਡ ਹੈ ਤਾਂ ਫਿਰ ਆਪਾਂ ਕ੍ਰਾਸ ਕਰ ਸਕਦੇ ਹਾਂ, ਠੀਕ ਹੈ ਜੀ, ਸਾਈਕਲ ਟਰੈਕ ਨੂੰ ਸਲਿੱਪ ਰੋਡ ਦੇ ਉੱਤੇ। ਜੇਕਰ ਗ੍ਰੀਨ ਆ ਸਾਈਕਲ ਦਾ ਤਾਂ ਸਮਝ ਲਓ ਸਾਈਕਲ ਦੇ ਲੰਘਣ ਵਾਸਤੇ ਜਿਹੜੀ ਗ੍ਰੀਨ ਲਾਈਟ ਹੋਈ ਵੀ ਹੈ, ਤੁਸੀਂ ਉਹ ਟਾਈਮ ਉਹਨੂੰ ਕ੍ਰਾਸ ਨਹੀਂ ਕਰਨਾ, ਨਹੀਂ ਅੱਗੇ ਪੁਲਿਸ ਵਾਲੇ ਖੜ੍ਹੇ ਹੋ ਸਕਦੇ ਆ, ਤੁਹਾਡਾ ਚਲਾਨ ਕੱਟ ਸਕਦੇ ਆ, ਠੀਕ ਹੈ ਜੀ। ਲੱਗ ਗਈ ਗੱਲ ਦੀ ਸਮਝ? ਇਹ ਆ ਗਈ ਜੀ ਆਪਣੀ ਸਲਿੱਪ ਰੋਡ ਹੁੰਦੀ ਹੈ, ਸੜਕ ਦੇ ਨਾਲ ਮੇਨ ਸੜਕ ਹੁੰਦੀ ਹੈ, ਇੱਕ ਸਲਿੱਪ ਰੋਡ ਹੁੰਦੀ ਹੈ। ਇਹਦੇ ਉੱਤੇ ਵੀ ਸਾਈਕਲ ਟਰੈਕ ਬਣੀ ਹੋਈ ਹੈ ਸਾਈਡ 'ਤੇ, ਦੇਖੋ ਤੁਸੀਂ ਦੇਖ ਸਕਦੇ ਆ, ਠੀਕ ਹੈ ਜੀ। ਇਹ ਵੀ ਸਾਈਕਲ ਦਾ ਰਸਤਾ, ਇਹਦੇ ਉੱਤੇ ਵੀ ਤੁਸੀਂ ਗੱਡੀ ਨਹੀਂ ਖੜ੍ਹਾਉਣੀ ਹੈਗੀ। ਜੇਕਰ ਗੱਡੀ ਖੜ੍ਹਾ ਕੇ, ਪਹਿਲੀ ਗੱਲ ਖੜ੍ਹਾਉਣੀ ਵੀ ਨਹੀਂ ਹੈਗੀ, ਚਾਹੇ ਪਿਕ ਕਰਨਾ ਕਿਸੇ ਨੂੰ, ਡਰੋਪ ਕਰਨਾ, ਤੁਸੀਂ ਇੱਧਰਲੀ ਸਾਈਡ ਲਾਉਣੀ ਆ, ਸੱਜੇ ਹੱਥ ਗੱਡੀ 'ਚ ਲਾਉਣੀ ਆ, ਠੀਕ ਹੈ ਜੀ। ਅਤੇ ਇਹਦੇ ਵਿੱਚ ਤੁਹਾਡਾ ਜਿਹੜਾ ਚਲਾਨ ਹੋ ਸਕਦਾ। ਇਹ ਸਲਿੱਪ ਰੋਡ ਦੇ ਉੱਤੇ ਤੁਸੀਂ ਪਿਕ ਡਰੋਪ ਕਰ ਸਕਦੇ ਆ, ਬਾਕੀ ਜੇ ਪਾਰਕ ਨਹੀਂ ਕਰ ਸਕਦੇ ਗੱਡੀ, ਜੇ ਗੱਡੀ ਪਾਰਕ ਕਰਕੇ ਜਾਂਦੇ ਤਾਂ ਵੀ ਤੁਹਾਡੀ ਗੱਡੀ ਜਿਹੜੀ ਚੱਕੀ ਜਾਊਗੀ, ਠੀਕ ਹੈ ਜੀ। ਦੂਸਰੀ ਤੁਹਾਨੂੰ ਗੱਲ ਦੱਸ ਦਈਏ ਕਿ ਗੱਡੀ ਜਿਹੜੀ ਸਾਡੀ ਹੈਗੀ ਇਲੈਕਟ੍ਰਿਕ ਗੱਡੀ, ਅਤੇ ਚੰਡੀਗੜ੍ਹ ਦੇ ਵਿੱਚ ਜਿਹੜੀਆਂ ਇਲੈਕਟ੍ਰਿਕ ਗੱਡੀਆਂ ਉਹਨਾਂ ਦੀ ਪਾਰਕਿੰਗ ਫ੍ਰੀ ਆ ਬਿਲਕੁਲ, ਠੀਕ ਹੈ ਜੀ। ਉਹਦੀ ਕੋਈ ਪਾਰਕਿੰਗ ਚਾਰਜਸ ਨਹੀਂ ਹੈਗਾ ਇਲੈਕਟ੍ਰਿਕ ਗੱਡੀ ਵਾਸਤੇ। ਸਾਡੀ ਗੱਡੀ ਦੀ ਹੁਣ ਦੇਖਿਓ ਕੋਈ ਪਰਚੀ ਨਹੀਂ ਲੱਗਣੀ ਹੈਗੀ। ਇਹ ਅਸੀਂ ਆਏ ਆ ਕੰਪਿਊਟਰ ਮਾਰਕੀਟ, ਦਿਖਾਓ ਮਾਰਕੀਟ। ਇਹ ਦੇਖੋ ਕੰਪਿਊਟਰ ਮਾਰਕੀਟ ਹੈ, ਉਰੇ ਸਾਰੇ ਤਰ੍ਹਾਂ ਦੇ ਕੰਪਨੀਆਂ ਦੇ ਕੰਪਿਊਟਰ ਵਗੈਰਾ ਨਵੇਂ ਮਿਲਦੇ ਆ, ਪੁਰਾਣਿਆਂ ਦੀ ਰਿਪੇਅਰ ਵੀ ਕਰਾ ਸਕਦੇ ਆ। ਮਤਲਬ A to Z ਹਰੇਕ ਚੀਜ਼ ਤੁਹਾਨੂੰ ਕੰਪਿਊਟਰ ਦੇ ਰਿਲੇਟਡ ਮਿਲੂਗੀ ਇੱਥੇ। ਇਹ ਹੈਗੀ ਹੈ 20 ਸੈਕਟਰ ਦੀ ਮਾਰਕੀਟ, 20C, ਠੀਕ ਹੈ ਜੀ।
ਆਹ ਦੇਖੋ, ਅਸੀਂ ਬਿਨਾਂ ਪਰਚੀ ਤੋਂ ਹੀ ਆਪਣੀ ਗੱਡੀ ਕਰ ਲਈ ਅੰਦਰ। ਇਲੈਕਟ੍ਰਿਕ ਗੱਡੀ ਦੀ ਕੋਈ ਪਰਚੀ ਨਹੀਂ ਹੈਗੀ। ਹੈ ਨਜ਼ਾਰਾ। ਹਾਂਜੀ ਦੋਸਤੋ, ਆਪਾਂ ਨੇ ਜਿਹੜਾ ਚੰਡੀਗੜ੍ਹ ਵੀ ਆਪਣਾ ਕੰਮ ਸੀਗਾ ਉਹ ਵੀ ਕਰ ਲਿਆ। ਹੁਣ ਆਪਾਂ ਜਾ ਰਹੇ ਹਾਂ ਘਰ ਦੇ ਵੱਲ ਦੀ। ਤੇ ਆਪਣੀ ਇੱਕ ਜਿਹੜੀ ਇੱਕ ਹੋਰ ਹੈ ਜਿਹੜੀ ਇੱਕ ਸਮੱਸਿਆ ਜਿਹਦੇ ਕਰਕੇ ਚਲਾਨ ਹੁੰਦਾ, ਜਿਹੜਾ ਆਪਾਂ ਆਪਣੇ ਲੋਕਾਂ ਨੂੰ ਜ਼ਿਆਦਾਤਰ ਨਹੀਂ ਪਤਾ ਹੁੰਦਾ, ਉਹਦੇ ਬਾਰੇ ਵੀ ਗੱਲ ਕਰਾਂਗੇ। ਹਾਂਜੀ, ਤੁਹਾਨੂੰ ਹੁਣ ਗੱਲ ਕਰਦੇ ਹਾਂ ਆਪਾਂ ਸਪੀਡ ਦੀ ਗੱਲ ਕਰਦੇ ਹਾਂ। ਜਿਹੜੀ ਸਪੀਡ ਹੈ, ਸਪੀਡ ਲਿਮਟ ਹੈ, ਉਹਦੇ ਕਰਕੇ ਵੀ ਚਲਾਨ ਹੁੰਦਾ। ਜੇ ਤੁਸੀਂ ਜਿਹੜੀਆਂ ਦੋ ਸੜਕਾਂ ਨੇ ਜਿਹੜੀਆਂ, ਇੱਕ ਸੁਖਨਾ ਲੇਕ ਵਾਲੀ ਸੜਕ ਹੈ, ਸੁਖਨਾ ਲੇਕ ਹੈ ਜਿਹਦੇ ਉੱਤੇ, ਇੱਕ ਉਹ ਤੋਂ ਨੀਚੇ ਵਾਲੀ ਸੜਕ ਹੈ, ਉਹਦੇ ਉੱਤੇ ਹੈਗੀ ਹੈ 50 ਦੀ ਸਪੀਡ, ਠੀਕ ਹੈ ਜੀ। ਉਹ ਤੋਂ ਜਿਹੜੀਆਂ ਨੀਚੇ ਨੇ ਸੜਕਾਂ ਜਿਹੜੀਆਂ ਸਾਰੀਆਂ ਦੀ 60 ਦੀ ਸਪੀਡ ਹੈ। ਜੇਕਰ ਤੁਸੀਂ 60 ਤੋਂ ਉੱਪਰ ਜਾਂਦੇ ਹੋ ਤਾਂ ਵਿੱਚ ਰਡਾਰ ਲਾ ਕੇ ਬੈਠੇ ਹੁੰਦੇ ਨੇ ਪੁਲਿਸ ਵਾਲੇ, ਕਦੇ ਕਦੇ ਹਰੇਕ ਸੜਕ ਦੇ ਉੱਤੇ ਉਹ ਚੇਂਜ ਕਰਦੇ ਰਹਿੰਦੇ ਨੇ, ਕਦੇ ਕਿਸੇ ਸੜਕ ਦੇ ਉੱਤੇ ਬਹਿ ਜਾਂਦੇ ਨੇ ਲਾ ਕੇ, ਕਦੇ ਕਿਸੇ 'ਤੇ ਬਹਿ ਜਾਂਦੇ ਨੇ। ਇਸ ਲਈ ਤੁਹਾਨੂੰ ਧਿਆਨ ਰੱਖਣਾ ਪਊਗਾ ਤੇ 60 ਦੀ ਸਪੀਡ ਤੋਂ ਨੀਚੇ ਹੀ ਰੱਖਣੀ ਆ ਤੁਸੀਂ ਸਪੀਡ, ਤਾਂ ਕਿ ਤੁਹਾਡਾ ਚਲਾਨ ਨਾ ਹੋਵੇ, ਠੀਕ ਹੈ ਜੀ। ਉੱਪਰ ਵਾਲੀਆਂ ਜਿਹੜੀਆਂ ਦੋ ਰੋਡ ਨੇ ਉਹਨਾਂ ਦੇ ਉੱਤੇ ਤੁਸੀਂ ਧਿਆਨ ਰੱਖਣਾ ਕਿ 50 ਤੋਂ ਉੱਤੇ ਨਹੀਂ ਜਾਣਾ, ਉੱਥੇ ਜਿਹੜੀ ਲਿਮਟ ਆ 50 ਦੀ ਆ, ਠੀਕ ਹੈ ਜੀ। ਅੱਗੇ ਆਪਾਂ ਗੱਲ ਕਰਾਂਗੇ ਯੂ ਟਰਨ ਦੀ। ਕੁਝ ਸੜਕਾਂ ਇਹੋ ਜਿਹੀਆਂ ਨੇ ਜਿਨ੍ਹਾਂ 'ਤੇ ਆਪਾਂ ਯੂ ਟਰਨ ਨਹੀਂ ਮਾਰ ਸਕਦੇ, ਉੱਥੇ ਸਿਗਨਲ ਲੱਗਿਆ ਹੁੰਦਾ, ਉਹ ਤੁਹਾਨੂੰ ਅਸੀਂ ਦਿਖਾਵਾਂਗੇ ਅੱਗੇ ਚੱਲ ਕੇ। ਕਿਉਂਕਿ ਉਰੇ ਗੱਡੀ ਚਲਾਉਣਾ, ਕੈਬ ਚਲਾਉਣਾ, ਤਾਂ ਮੈਂ ਬੜੇ ਲੋਕ ਦੇਖੇ ਨੇ ਆਪਣੇ ਜਿਹੜੇ ਜ਼ਿਆਦਾਤਰ ਪੰਜਾਬ ਹਰਿਆਣੇ ਤੋਂ ਆਉਂਦੇ ਨੇ, ਤਾਂ ਉਹਨਾਂ ਨੂੰ ਪਤਾ ਨਹੀਂ ਹੁੰਦਾ ਇਹਨਾਂ ਗੱਲਾਂ ਦਾ, ਤੇ ਉਹ ਇਸ ਸਿਸਟਮ ਦੇ ਵਿੱਚ ਫਸ ਜਾਂਦੇ ਨੇ ਕਈ ਵਾਰ, ਤੇ ਉਹਨਾਂ ਦਾ ਚਲਾਨ ਵੀ ਹੋ ਜਾਂਦਾ। ਇਹ ਦੇਖੋ ਗ੍ਰੀਨ ਆ ਗਈ, ਆਪਾਂ ਗ੍ਰੀਨ ਹੈ ਗ੍ਰੀਨ ਅੱਗੇ ਲੰਘ ਜਾਣਾ। ਟ੍ਰਿਬਿਊਨ ਚੌਂਕ ਦੇ ਵੱਲ ਦੀ ਜਾ ਰਹੇ ਹਾਂ ਹੁਣ। ਟ੍ਰਿਬਿਊਨ ਚੌਂਕ ਟੱਪ ਕੇ ਜਦੋਂ ਆਪਾਂ ਮੋਹਾਲੀ ਵੱਲ ਦੀ ਜਾਂਦੇ ਹਾਂ ਤੇ ਰਸਤੇ 'ਚ ਆਪਣਾ ਇੱਕ ਅਗਲੀ ਲਾਈਟ ਜਿਹੜੀ ਲਾਈਟ ਆਉਂਦੀ ਆ ਉਹਦੇ ਉੱਤੇ ਸਭ ਤੋਂ ਜ਼ਿਆਦਾ ਚਲਾਨ ਹੁੰਦੇ ਨੇ, ਬਹੁਤ ਜ਼ਿਆਦਾ, ਕਿਉਂਕਿ ਉੱਥੇ ਯੂ ਟਰਨ ਨਹੀਂ ਹੈਗਾ ਮਾਰ ਸਕਦੇ ਆਪਾਂ। ਤੇ ਕਈ ਵਾਰ ਬੰਦਾ ਟ੍ਰਿਬਿਊਨ ਚੌਂਕ ਤੋਂ ਗਲਤ ਮੋੜ ਮੁੜ ਜਾਂਦਾ ਤਾਂ ਅੱਗੇ ਤੋਂ ਯੂ ਟਰਨ ਮਾਰ ਕੇ ਦੁਬਾਰਾ ਟ੍ਰਿਬਿਊਨ ਚੌਂਕ ਵੱਲ ਦੀ ਆਉਣ ਲੱਗਦਾ ਤਾਂ ਉਹਦਾ ਪੁਲਿਸ ਵਾਲੇ ਖੜ੍ਹੇ ਹੁੰਦੇ ਨੇ ਤਾਂ ਉਹ ਚਲਾਨ ਕਰ ਦਿੰਦੇ ਨੇ, ਠੀਕ ਹੈ ਜੀ। ਇਹਨਾਂ ਗੱਲਾਂ ਦਾ ਧਿਆਨ ਰੱਖਣਾ ਪੈਣਾ। ਤੁਹਾਨੂੰ ਦਿਖਾਉਂਦੇ ਆ ਉਹ ਕਿਹੜੀ ਲੋਕੇਸ਼ਨ ਹੈ, ਬਣੇ ਰਹੋ ਵੀਡੀਓ ਦੇ ਵਿੱਚ। ਹਾਂਜੀ, ਅਸੀਂ ਪਹੁੰਚ ਗਏ ਜੀ ਉਸੇ ਲੋਕੇਸ਼ਨ 'ਤੇ, ਠੀਕ ਹੈ ਜੀ। ਇਹ ਤਾਂ ਗ੍ਰੀਨ ਲਾਈਟ ਹੋ ਗਈ, ਹੁਣ ਆਪਾਂ ਨੂੰ ਗੱਡੀ ਕੱਢਣੀ ਪੈਣੀ ਹੈ। ਇਹ ਹੈ ਜੀ ਲੋਕੇਸ਼ਨ, ਦੇਖੋ ਉਰੇ ਨਾ ਤੁਸੀਂ ਯੂ ਟਰਨ ਨਹੀਂ ਮਾਰ ਸਕਦੇ। ਇਹ ਦੇਖੋ ਰੈੱਡ ਲਾਈਟ ਹੋਈ ਵੀ ਆ, ਸ਼ੁਕਰ ਆ। ਉਹ ਦੇਖੋ ਪੁਲਿਸ ਵਾਲੇ ਵੀ ਖੜ੍ਹੇ ਆ ਪਿੱਛੇ, ਤਾਂ ਮੈਂ ਪੁਲਿਸ ਵਾਲੇ ਦਿਖਾ, ਉਹ ਦੇਖ, ਦਿਖਦਾ ਤੁਹਾਨੂੰ?
ਦੇਖਦੇ ਆ? ਦੇਖੇ ਨਹੀਂ, ਚੱਲ ਕੋਈ ਨਹੀਂ। ਖੜ੍ਹੇ ਨੇ, ਹੁਣ ਵੀ ਖੜ੍ਹੇ ਨੇ ਪੁਲਿਸ ਵਾਲੇ। ਤੁਹਾਨੂੰ ਆਪਾਂ ਅੱਗੇ ਤੋਂ ਯੂ ਟਰਨ ਮਾਰ ਕੇ ਦਿਖਾਉਂਗੇ, ਜਾਂ ਵੈਸੇ ਲੋੜ ਤਾਂ ਹੈ ਨਹੀਂ ਦਿਖਾਉਣ ਦੀ, ਹੈ ਨਾ, ਪੁਲਿਸ ਵਾਲੇ। ਉਹ ਦੇਖੋ ਸਾਹਮਣੇ, ਜ਼ੂਮ ਕਰਕੇ ਦਿਖਾਓ, ਲੱਗਿਆ ਵਾ ਬੋਰਡ।
ਹਾਂ।
ਇੱਥੇ ਤੁਸੀਂ ਸਿੱਧੇ ਹੀ ਜਾਣਾ। ਪਹਿਲੀ ਗੱਲ ਤਾਂ ਤੁਸੀਂ ਦੇਖ ਲਓ, ਜੇਕਰ ਸੱਜੇ ਮੁੜਨੇ ਦਾ ਜਿਹੜੇ ਪਾਸੇ ਨੂੰ ਇਸ਼ਾਰਾ ਨਹੀਂ ਹੈਗਾ ਗ੍ਰੀਨ ਕਲਰ 'ਚ, ਮੰਨ ਲਓ ਉੱਥੇ ਤੁਸੀਂ ਮੁੜਨਾ ਨਹੀਂ ਹੈਗਾ। ਹੁਣ ਦੇਖੋ ਉਰੇ ਗੱਭੇ ਲਾਈਟ ਲੱਗੀ ਹੋਈ ਹੈ ਇਕੱਲੀ, ਸਾਹਮਣੇ ਸਿੱਧੇ ਜਾਣ ਦੀ, ਉਹ ਸਾਈਡ ਵਾਲੀ ਲਾਈਟ ਹੈ ਨਹੀਂ ਨਾ, ਉਰੇ ਯੂ ਟਰਨ ਨਹੀਂ ਮਾਰਨਾ ਤੁਸੀਂ, ਠੀਕ ਹੈ। ਜੇਕਰ ਮਾਰੋਗੇ ਤਾਂ ਤੁਸੀਂ ਫਸ ਸਕਦੇ ਆ, ਪੁਲਿਸ ਵਾਲੇ ਤੁਹਾਡਾ ਚਲਾਨ ਕਰ ਸਕਦੇ ਆ। ਉਰੇ ਕੀ ਹੋਊਗਾ, ਉੱਧਰੋਂ ਵੀ ਟ੍ਰੈਫਿਕ ਚੱਲ ਪਈ, ਹੁਣ ਸਾਡੀ ਵੀ ਚੱਲ ਪੈਣੀ। ਸਿੱਧਾ ਜਾਣੇ ਵਾਲੇ ਇੱਧਰੋਂ ਵੀ ਸਿੱਧੇ ਜਾਓਗੇ, ਉੱਧਰੋਂ ਵੀ ਆਉਣਗੇ, ਠੀਕ ਹੈ। ਉੱਧਰੋਂ ਮੁੜਨੇ ਵਾਲੇ ਹੁਣ ਮੁੜਨਗੇ ਜਦੋਂ, ਉਹਨਾਂ ਨੇ ਰੁਕ ਜਾਣਾ ਉੱਥੇ, ਫਿਰ ਸਾਡੀ ਚੱਲ ਪੈਣੀ, ਠੀਕ ਹੈ ਜੀ। ਯੂ ਟਰਨ ਦਾ ਬਹੁਤ ਧਿਆਨ ਰੱਖਣਾ ਉਰੇ, ਹਰੇਕ ਜਗ੍ਹਾ 'ਤੇ ਯੂ ਟਰਨ ਨਹੀਂ ਮਾਰਨਾ। ਜੇ ਤੁਸੀਂ ਉਰੇ ਯੂ ਟਰਨ ਮਾਰਨਾ ਤਾਂ ਤੁਸੀਂ ਉੱਥੋਂ ਇਹ ਲਾਈਟਾਂ ਕ੍ਰੋਸ ਕਰਕੇ ਅਗਲੀਆਂ ਲਾਈਟਾਂ ਤੋਂ ਯੂ ਟਰਨ ਮਾਰਨਾ, ਠੀਕ ਹੈ ਜੀ। ਇਹ ਲਾਈਟਾਂ ਛੱਡ ਕੇ ਅਗਲੀਆਂ ਤੋਂ ਯੂ ਟਰਨ ਮਾਰ ਕੇ ਫਿਰ ਤੁਸੀਂ ਜਾ ਸਕਦੇ ਆ। ਲੱਗ ਗਈ ਜੀ ਸਮਝ? ਹੁਣ ਦੇਖਿਓ, ਕਈ ਬੰਦੇ ਲਾਈਵ ਤੁਹਾਨੂੰ ਦਿਖਾਉਂਗੇ, ਕਈ ਮਾਰਨਗੇ ਤਾਂ ਫਸਣਗੇ ਵੀ ਉਹ। ਚਲੋ ਜੀ, ਬਹੁਤ ਬੰਦੇ ਹੁੰਦੇ ਨੇ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ। ਵੈਸੇ ਤਾਂ ਬੋਰਡ ਵੀ ਲਾਇਆ ਹੋਇਆ ਹੋਣਾ ਇਹਨਾਂ ਨੇ। ਦੇਖੋ, ਜੇ ਤੁਸੀਂ ਯੂ ਟਰਨ ਮਾਰਨਾ, ਉਰੇ ਨਹੀਂ ਮਾਰਨਾ, ਉਰੇ ਤੋਂ ਤੁਸੀਂ ਯੂ ਟਰਨ ਲੈ ਸਕਦੇ ਆ, ਠੀਕ ਹੈ ਜੀ। ਉਰੇ ਤੋਂ ਤੁਸੀਂ ਯੂ ਟਰਨ ਮਾਰ ਸਕਦੇ ਆ, ਫਿਰ ਜਾ ਸਕਦੇ ਆ। ਤੁਹਾਨੂੰ ਉਹ ਲਾਈਟ 'ਤੇ ਯੂ ਟਰਨ ਨਹੀਂ ਮਾਰਨਾ ਹੈਗਾ।
ਚਲੋ।
ਹਾਂਜੀ ਦੋਸਤੋ, ਇਹ ਸੀਗੀਆਂ ਮੇਨ ਕੁਝ ਗੱਲਾਂ ਧਿਆਨ ਦੇਣ ਯੋਗ, ਜਿਹੜੀਆਂ ਕਿ ਆਪਾਂ ਨੇ ਯਾਦ ਰੱਖਣੀਆਂ। ਬਾਕੀ ਇੱਕ ਹੋਰ ਗੱਲ ਹੈ ਕਿ ਤੁਹਾਡੀ ਗੱਡੀ ਜਿਹੜੀ ਮੋਡੀਫਾਈਡ ਨਹੀਂ ਹੋਣੀ ਚਾਹੀਦੀ। LED ਲਾਈਟਾਂ ਵਗੈਰਾ ਜਿਹੜੀਆਂ ਐਕਸਟਰਨਲ ਵਾਧੂ ਲਾਈਟਾਂ ਜਿਹੜੀਆਂ ਤੁਹਾਡੀ ਗੱਡੀ ਦੇ ਅੱਗੇ ਸਾਹਮਣੇ ਨਹੀਂ ਲੱਗੀਆਂ ਹੋਣੀਆਂ ਚਾਹੀਦੀਆਂ, ਉਹਨਾਂ ਦਾ ਵੀ ਚਲਾਨ ਆ ਚੰਡੀਗੜ੍ਹ ਦੇ ਵਿੱਚ। ਜਾਂ ਤੁਸੀਂ ਦੇਖਦੇ ਆ ਕਈ LED ਲਾਈਟਾਂ ਲਾ ਦਿੰਦੇ ਨੇ, ਸਿੱਧੀਆਂ ਲੋਕਾਂ ਦੇ ਅੱਖਾਂ ਦੇ ਵਿੱਚ ਵੱਜਦੀਆਂ ਨੇ, ਚਾਹੇ ਰਾਤ ਆ ਚਾਹੇ ਦਿਨ ਆ, ਦਿਨ ਦੇ ਵਿੱਚ ਵੀ ਤੁਹਾਡਾ ਚਲਾਨ ਹੋਊਗਾ, ਚਾਹੇ ਬਾਲੀਆਂ ਵੀ ਚਾਹੇ ਨਹੀਂ ਬਾਲੀਆਂ ਹੋਈਆਂ, ਠੀਕ ਹੈ ਜੀ। ਬਾਕੀ ਗੱਲ ਹੈਗੀ ਹੈ ਜੀ ਅਲੋਏ ਵੀਲਸ ਦੀ। ਅਲੋਏ ਵੀਲਸ ਤੁਸੀਂ ਜਿਹੜੇ ਮਰਜ਼ੀ ਪਵਾ ਸਕਦੇ ਆ, ਪਰ ਜਿਹੜੇ ਤੁਹਾਡੇ ਗੱਡੀ ਦੇ ਟਾਇਰ ਨੇ ਉਹ ਗੱਡੀ ਤੋਂ ਬਾਹਰ ਨਹੀਂ ਹੋਣੇ ਚਾਹੀਦੇ। ਜੋ ਸਟਾਕ ਸਾਈਜ਼ ਆ ਜਿਹੜਾ ਟਾਇਰਾਂ ਦਾ ਉਹੀ ਆ, ਟਾਇਰ ਅੰਦਰ ਰਹਿਣੇ ਚਾਹੀਦੇ ਨੇ। ਗੱਡੀ ਦੀ ਜਿਹੜੀ ਬਾਡੀ ਆ ਉਹ ਤੋਂ ਬਾਹਰ ਟਾਇਰ ਨਹੀਂ ਦਿਖਣੇ ਚਾਹੀਦੇ। ਜੇਕਰ ਤੁਹਾਡੀ ਜਿਹੜੇ ਟਾਇਰ ਆ ਗੱਡੀ ਦੀ ਬਾਡੀ ਤੋਂ ਬਾਹਰ ਦਿਖਾਈ ਦੇ ਰਹੇ ਨੇ ਤਾਂ ਤੁਹਾਡਾ ਉਹਨਾਂ ਦਾ ਵੀ ਚਲਾਨ ਬਣਦਾ। ਅਲੋਏ ਵੀਲਸ ਦਾ ਕੋਈ ਚਲਾਨ ਨਹੀਂ ਹੈਗਾ। ਅਲੋਏ ਵੀਲ ਤੁਸੀਂ ਜਿਹੜੇ ਮਰਜ਼ੀ ਪਵਾਓ, ਪਰ ਧਿਆਨ ਰੱਖਣਾ ਕਿ ਟਾਇਰ ਆ ਜਿਹੜੇ ਜ਼ਿਆਦਾ ਚੌੜੇ ਨਾ ਹੋਣ, ਠੀਕ ਹੈ ਜੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ, ਠੀਕ ਹੈ ਜੀ। ਜੇਕਰ ਤੁਸੀਂ ਹੋਰ ਕੋਈ ਐਦਾਂ ਦੀ ਜਾਣਕਾਰੀ ਚਾਹੁੰਦੇ ਹੋ ਚੰਡੀਗੜ੍ਹ ਦੇ ਬਾਰੇ, ਠੀਕ ਹੈ ਜੀ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਵੀਡੀਓ ਬਣਾ ਕੇ ਉਹਦੀ ਜਿਹੜੀ ਹੈ ਤੁਹਾਡੇ ਅੱਗੇ ਪੇਸ਼ ਕੀਤੀ ਜਾਵੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।